ਦੇ ਰਹੇ ਲੋਕਾਂ ਅਪੀਲ ਕਰ ਰਹੇ ਵੋਟਾਂ ਦੇ ਵੀ ਕਿੱਦਾਂ ਦਾ ਮਾਹੌਲ ਹੈ ਦੇਖਣ ਨੂੰ ਮਿਲ ਰਿਹਾ ਜੀ ਇੱਕ।
ਸਾਰੇ ਹੀ ਅੱਜ ਮੁਕੇਸ਼ ਵਰਮਾ ਜੀ ਦੇ ਧਰਮ ਪਤਨੀ ਨੂੰ ਟਿਕਟ ਮਿਲੀ ਆ। ਅੱਜ ਸਾਰੇ ਲੋਕਾਂ ਦੇ ਵਿੱਚ ਇਸ ਗੱਲ ਦਾ ਉਤਸ਼ਾਹ ਵਾ। ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਸਾਡੇ ਬੇਦੀ ਜੀ, ਸਾਰੇ ਅੱਜ ਮੋਢੇ ਨਾਲ ਮੋਢਾ ਲਾ ਕੇ ਅੱਜ ਇਸ ਵਾਰਡ ਦੇ ਵਿੱਚੋਂ ਵੱਡੀ ਗਿਣਤੀ ਦੇ ਨਾਲ ਜਿੱਤ ਪ੍ਰਾਪਤ ਕਰਾਂਗੇ। ਔਰ ਸਾਰੇ ਲੋਕਾਂ ਨੂੰ ਪਤਾ ਵਾ, ਆਮ ਆਦਮੀ ਪਾਰਟੀ ਨੇ ਜੋ 2.75 ਸਾਲ ਕੰਮ ਕੀਤਾ ਵਾ, ਚਾਹੇ ਬਿਜਲੀ ਦੇ ਬਿੱਲਾਂ ਦੀ ਗੱਲ ਕਰੀਏ, ਚਾਹੇ ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਚਾਹੇ ਸਰਕਾਰੀ ਸਕੂਲ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਬਣਾ ਕੇ ਲੋਕਾਂ ਦੀ ਸੇਵਾ ਦੇ ਵਿੱਚ ਦਿੱਤੇ ਗਏ ਆ। ਆਮ ਆਦਮੀ ਪਾਰਟੀ ਜੋ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਆ। ਕੰਮ ਕੀਤਾ ਵਾ, ਕੰਮ ਕਰਾਂਗੇ।
ਵਿਕਾਸ ਦੀ ਗੱਲ ਕਰਾਂਗੇ, ਵਿਕਾਸ ਨੂੰ ਲੈ ਕੇ ਵੋਟ ਪਾਈ ਜਾਊਗੀ।
ਦੇਖੋ, ਵਿਕਾਸ ਦੇ ਨਾਮ ਤੇ ਵੋਟਾਂ ਮੰਗਦੇ ਆ ਅਸੀਂ। ਅਸੀਂ ਆਪਣੇ ਕੰਮਾਂ ਦੇ ਆਧਾਰ ਤੇ ਵੋਟਾਂ ਮੰਗਦੇ ਆ ਅਸੀਂ। ਕੱਲਾ ਹੁਣ ਅੱਜ ਕੱਲ੍ਹ ਲੋਕ ਕੰਮ ਦੇਖਦੇ ਆ, ਚੰਮ ਨਹੀਂ ਦੇਖਦੇ।
ਲੋਕਾਂ ਨੂੰ ਕੀ ਅਪੀਲ ਕਰੋਗੇ ਅਸੀਂ?
ਲੋਕਾਂ ਨੂੰ ਇਹੀ ਅਪੀਲ ਕਰੂੰਗਾ ਕਿ 21 ਤਰੀਕ ਨੂੰ ਆਓ, ਵੱਧ ਤੋਂ ਵੱਧ ਆਮ ਆਦਮੀ ਪਾਰਟੀ ਝਾੜੂ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਆਪਣੇ ਇਲਾਕੇ ਦਾ, ਆਪਣੀ ਵਾਰਡ ਦਾ ਵਿਕਾਸ ਕਰੋ।
ਤੇ ਜਾ ਰਹੇ ਲੋਕਾਂ ਦਾ ਪਿਆਰ ਮਿਲ ਰਿਹਾ ਹੈ। ਸਾਡੇ 2.5 ਸਾਲ ਸਾਡੇ ਵੱਡੇ ਵੀਰ ਅਸ਼ੋਕ ਪੱਪੀ ਦੇ ਕੰਮ ਬੋਲਦੇ ਇੱਥੇ। ਅਸੀਂ ਵੀ ਕੋਈ ਲੋਕਾਂ ਦੀ ਜਿੰਨੀ ਕੋਈ ਸੇਵਾ ਕੀਤੀ ਹੈ, ਜਿਹੜੇ ਘਰ ਜਾਂਦੇ ਹਾਂ, ਅਗਲੇ ਕਹਿੰਦੇ, ਯਾਰ ਘਰ ਬੈਠੋ ਆਰਾਮ ਨਾਲ, ਤੁਹਾਨੂੰ ਫੁੱਲ ਜਿੱਤੇ ਜਿੱਤੇ ਹੋਏ ਹੋ। ਲੇਕਿਨ ਅਸੀਂ ਫਿਰ ਵੀ ਲੋਕਾਂ ਦੇ ਅੱਗੇ ਹੱਥ ਜੋੜ ਕੇ ਕੰਪੇਨ ਕਰ ਰਹੇ ਹਾਂ ਕਿ ਸਾਡੇ ਵੱਧ ਤੋਂ ਵੱਧ ਵੋਟਾਂ ਜਿੱਤ ਕੇ ਜਿੱਤੀਏ। ਤੇ ਹੋਰ ਅੱਜ 35 ਸਾਲ, 40 ਸਾਲ ਦੀ ਅਸੀਂ ਇਹਨੂੰ ਦੇਖਦੇ ਹੋ ਗਏ, ਕਿਸੇ ਸਰਕਾਰ ਨੇ ਅਜੇ ਤੱਕ ਬਿਜਲੀ ਫ੍ਰੀ ਨਹੀਂ ਕੀਤੀ ਅਜੇ ਤੱਕ। ਲੋਕਾਂ ਨੇ ਇੰਨਾ ਕਿਸੇ ਨੇ ਸੋਚਿਆ ਨਹੀਂ। ਸਾਡੇ ਬੀ ਜ਼ੋਨ ਮੁਹੱਲਾ ਕਲੀਨਿਕ ਬਣਿਆ, 150 ਬੰਦਾ ਰੋਜ਼ ਡੇਲੀ ਦਵਾਈ ਲੈ ਰਿਹਾ ਉੱਥੋਂ, ਡੇਲੀ ਬੰਦਾ ਕੋਈ। ਅੱਜ ਤੱਕ ਕਿਸੇ ਸਰਕਾਰ ਨੇ ਵੀ ਸਾਡੇ ਇੱਦਾਂ ਨਹੀਂ ਕੀਤਾ।
ਕਿੱਦਾਂ ਮਾਹੌਲ ਆ? ਹਾਂਜੀ ਬੇਦੀ ਜੀ, ਨਾਲ ਕਿੱਦਾਂ ਲੱਗ ਰਿਹਾ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ ਨਾਲ?
ਹਲਕਾ ਸੈਂਟਰਲ ਦੇ ਵਿੱਚ ਮਾਨਯੋਗ ਅਸ਼ੋਕ ਪਰਾਸ਼ਰ ਪੱਪੀ ਨੇ 15 ਦੇ 15 ਜਿਹੜੇ ਕੌਂਸਲਰ ਨੇ ਉਹ ਜਿਤਾ ਕੇ ਹਾਊਸ ਦੇ ਵਿੱਚ ਭੇਜਾਂਗੇ, ਕਿਉਂਕਿ ਪਿਛਲੇ 2.5 ਸਾਲਾਂ ਤੋਂ ਜੋ ਕਾਰਗੁਜ਼ਾਰੀ ਮਾਨਯੋਗ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਹਲਕਾ ਵਿਧਾਇਕ ਦੀ ਰਹੀ ਆ, ਉਹ ਕੰਮਾਂ ਨੂੰ ਦੇਖਦੇ ਹੋਏ ਅੱਜ ਲੋਕਾਂ ਨੂੰ ਜਾਣੂ ਨੇ ਔਰ ਲੋਕੀ ਵਿਧਾਇਕ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਹੈ, ਉਹ ਜਿਤਾ ਕੇ ਹਾਊਸ ਦੇ ਵਿੱਚ ਭੇਜਣਗੇ। ਸਾਡੀ ਭੈਣ ਰੇਖਾ ਵਰਮਾ ਜੀ ਨੂੰ ਵਾਰਡ ਨੰਬਰ 81 ਤੋਂ ਜਿਹੜੀ ਸੇਵਾ ਦਾ ਮੌਕਾ ਮਿਲਿਆ, ਪਰਮਾਤਮਾ ਮਿਹਰ ਕਰੇ, 21 ਤਰੀਕ ਨੂੰ ਜਿਤਾ ਕੇ ਹਾਊਸ ਦੇ ਵਿੱਚ ਭੇਜ ਕੇ ਜੋ ਵਾਰਡ ਵਾਸੀਆਂ ਦੇ ਮੁੱਦਿਆਂ ਦੀ ਗੱਲ ਹੈ, ਉਹ ਪਹਿਲ ਦੇ ਆਧਾਰ ਤੇ ਆ ਜਿਹੜੇ ਉਹ ਹੱਲ ਕਰਾਵਾਂਗੇ।
ਆਮ ਆਦਮੀ ਪਾਰਟੀ ਜਿੰਦਾਬਾਦ। ਕਿੱਦਾਂ ਲੱਗ ਰਿਹਾ ਵਾਰਡ ਨੰਬਰ 10 ਤੇ ਹੈ? ਕੀ ਨਾਮ ਪੂਰਾ ਜੀ ਤੁਹਾਡਾ?
ਹੈ, ਮੇਰਾ ਨਾਮ ਰੇਖਾ ਵਰਮਾ, ਵਾਰਡ ਨੰਬਰ 81 ਤੋਂ।
ਕਿੱਦਾਂ ਲੱਗ ਰਿਹਾ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ?
ਬਹੁਤ ਅੱਛਾ ਲੱਗ ਰਿਹਾ, ਲੋਕਾਂ ਦਾ ਬੜਾ ਅੱਛਾ ਹੁੰਗਾਰਾ ਮਿਲ ਰਿਹਾ, ਲੋਕਾਂ ਬਹੁਤ ਪਿਆਰ ਮਿਲ ਰਿਹਾ ਲੋਕਾਂ ਦਾ।
ਲੋਕੀ ਕੀ ਮੰਗ ਕਰਦੇ ਆ ਤੁਹਾਡੇ ਤੋਂ, ਕੀ ਚਾਹੁੰਦੇ ਆ ਵੀ ਸੜਕਾਂ ਵਧੀਆ ਹੋਣੀ ਚਾਹੀਦੀ ਇਲਾਕੇ ਦੇ ਵਿੱਚ?
ਲੋਕਾਂ ਦਾ ਅਗਰ ਆਸ਼ੀਰਵਾਦ ਰਿਹਾ ਔਰ ਪ੍ਰਮਾਤਮਾ ਦਾ ਸਾਥ ਰਿਹਾ ਤਾਂ ਆਉਣ ਵਾਲੇ ਜਿੱਤ ਹਾਸਲ ਕਰਨ ਤੋਂ ਬਾਅਦ ਅਸੀਂ ਆਪਣੇ ਵਾਰਡ ਦਾ ਬਹੁਤ ਵਿਕਾਸ ਕਰਾਂਗੇ। ਭਾਵੇਂ ਉਹ ਸੀਵਰੇਜ ਦੀ ਗੱਲ ਹੋਵੇ ਜਾਂ ਸੜਕਾਂ ਦੀ ਹੋਵੇ ਜਾਂ ਪਾਰਕਾਂ ਦੀ ਗੱਲ ਹੋਵੇ, ਪਹਿਲ ਦੇ ਆਧਾਰ 'ਤੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਜਾਏਗਾ ਵਾਰਡ ਦੇ ਲੋਕਾਂ ਦੀਆਂ ਔਰ ਪਹਿਲ ਦੇ ਆਧਾਰ 'ਤੇ ਉਹਨਾਂ ਦੇ ਕੰਮ ਕੀਤੇ ਜਾਣਗੇ।
ਐਮਐਲਏ ਵੀ ਤੁਹਾਡੇ ਨਾਲ ਸਾਥ ਦੇ ਰਹੇ ਆ ਤੁਹਾਡਾ?
ਬਿਲਕੁਲ ਬਿਲਕੁਲ, ਅਸ਼ੋਕ ਪਰਾਸ਼ਰ, ਸਾਡੇ ਵੱਡੇ ਵੀਰ ਅਸ਼ੋਕ ਪਰਾਸ਼ਰ ਪੱਪੀ ਐਮਐਲਏ ਜੀ, ਉਹ ਸਾਡੇ ਨਾਲ ਨੇ ਪੂਰਾ। ਉਹਨਾਂ ਦੀ ਛਤਰ ਛਾਇਆ ਦੇ ਵਿੱਚ ਹੀ ਅਸੀਂ ਇਹ ਸਾਰਾ ਕੰਮ ਕਰ ਰਹੇ ਹਾਂ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਅਪੀਲ ਕਰਾਂਗੇ ਕਿ ਆਉਣ ਵਾਲੇ 21 ਤਰੀਕ ਜਿਹੜੀਆਂ ਚੋਣਾਂ ਆ ਰਹੀਆਂ ਹਨ, ਉਹਦੇ ਵਿੱਚ ਉਹ ਸਾਡਾ ਸਾਥ ਦੇਣ ਔਰ ਝਾੜੂ ਦਾ ਬਟਨ ਦਬਾ ਕੇ ਸਾਨੂੰ ਜੇਤੂ ਕਰਨ।
ਬਿਜਲੀ ਦੀ ਗੱਲ ਕਰਾਂਗੇ, ਲੋਕਾਂ ਨੂੰ ਬਿਜਲੀ ਫ੍ਰੀ ਮਿਲੀ ਹੈ।
ਬਿਲਕੁਲ ਬਿਲਕੁਲ, ਬਿਜਲੀ ਫ੍ਰੀ। ਆਮ ਆਦਮੀ ਪਾਰਟੀ ਨੇ ਜਿਹੜੇ ਲੋਕਾਂ ਨੂੰ ਕੰਮ ਕਹੇ ਸੀ ਉਹ ਕੀਤੇ ਹੈ। ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਕੀਤੇ ਹੈ, ਚਾਹੇ ਉਹ ਬਿਜਲੀ ਦੇ ਕੰਮ ਹੋਣ, ਚਾਹੇ ਉਹ ਸੜਕਾਂ ਦੇ ਕੰਮ, ਚਾਹੇ ਉਹ ਮੈਡੀਕਲ ਦੇ ਕੰਮ ਹੋਣ, ਚਾਹੇ ਐਜੂਕੇਸ਼ਨ ਦੇ ਹੋਣ, ਉਹਨਾਂ ਵਿੱਚ ਉਹਨਾਂ ਨੇ ਜੋ ਵਾਅਦਾ ਕੀਤਾ ਉਹ ਪੂਰਾ ਕੀਤਾ।